ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਈ ਦਸ ਪੰਦਰਾਂ ਦਿਨ ਹੋ ਗਏ ਵੀਡੀਓ ਪਈ ਨੂੰ, ਤੇ ਉਹਦੀ ਮੇਨ ਵਜ੍ਹਾ ਇਹੀ ਤੀ ਕਿਉਂਕਿ ਆਪਣਾ ਕੰਮਕਾਰ ਹੁਣ ਰੁਕਿਆ ਹੋਇਆ ਸੀ ਤਾਂ ਜੀ ਦਸ ਪੰਦਰਾਂ ਦਿਨ ਤੋਂ। ਕੰਮਕਾਰ ਜਿਵੇਂ ਸੋਨੂੰ ਵੀ ਬਿਜੀ ਸੀਗਾ ਤੇ ਉਧਰ ਵੀਰ ਹੋਣੀ ਇੰਡੀਆ ਤੇ, ਉਹਦੇ ਕਰਕੇ ਕੰਮ ਆਪਣਾ ਚੱਲ ਨਹੀਂ ਤਾਂ ਰਿਹਾ। ਤੇ ਹੁਣ ਵੀਰ ਹੋਣੀ ਆ ਗਏ, ਜਿਵੇਂ ਇੰਡੀਆ ਤੇ ਵੀ ਆ ਗਏ, ਕੰਮ ਅੱਜ ਚੱਲ ਰਿਹਾ ਜੀ ਆਪਣਾ। ਆਹ ਬਾਕੀ ਤੁਹਾਨੂੰ ਨਿਗਾਹ ਨੁਗਾ ਮਰਾ ਦਿੰਦੇ ਆ ਜੀ ਕਿੱਥੇ ਕੁ ਆਪਣਾ ਕੰਮ ਰੁਕਿਆ ਹੋਇਆ ਤਾਂ ਜੀ। ਆਹ ਉੱਪਰ ਵੀ ਟਾਈਲਾਂ ਟੂਲਾਂ ਲਾਤੀਆਂ ਆਪੇ, ਜਿਹੜੀਆਂ ਦਸ ਪੰਦਰਾਂ ਦਿਨ ਪਹਿਲਾਂ ਦੀਆਂ ਹੀ ਵੀਡੀਓ ਹੋਣਗੀਆਂ ਉਹ ਵੀ ਆਪਾਂ ਤੁਹਾਨੂੰ ਐਂਡ 'ਚ ਅਟੈਚ ਕਰ ਦਾਂਗੇ। ਇੱਧਰ ਆਹ ਕੰਧ ਦਾ ਵੀ ਹੋ ਗਿਆ ਤਾਂ ਜੀ ਆਪਣਾ, ਆਹ ਕੰਧ ਦਾ ਸਾਰਾ ਇਹਦੇ ਪਰ ਰਹਿੰਦਾ ਜੀ ਹਜੇ ਆਪਣਾ ਲਫਾਈ ਲਫੂਈ ਕਰਨੇ ਇਹਦੇ। ਤੇ ਅੰਦਰ ਆਪਣਾ ਹੋ ਗਿਆ ਜੀ ਇੱਧਰ ਸਾਲਾ ਕਿਚਨ ਤੇ ਕਮਰੇ 'ਚ ਹੋ ਗਈ ਰਗੜਾਈ, ਤੇ ਉੱਧਰ ਥੋੜ੍ਹਾ ਜਿਹਾ ਰਹਿ ਗਿਆ ਜੀ ਰਗੜਾਈ ਦਾ ਕੰਮ। ਰਗੜਾਈ ਦਾ ਕੰਮ ਵੀ ਤਕਰੀਬਨ ਖਤਮ ਹੀ ਆ। ਆ ਇੱਥੇ ਹੋ ਗਿਆ ਜੀ। ਆਹ ਜਿਵੇਂ ਇੱਦਾਂ ਪੂਰੀ ਲਿਸ਼ੋ ਹੋਈਆਂ ਪਈਆਂ ਜੀ ਮੁਲਾਇਮ ਕੰਧਾਂ। ਇੱਧਰ ਬਾਥਰੂਮ 'ਚ ਵੀ ਹੋ ਗਿਆ, ਇੱਧਰ ਆਹ ਕਮਰੇ 'ਚ ਵੀ ਹੋ ਗਿਆ ਜੀ, ਬਸ ਉਹ ਰਹਿ ਗਿਆ ਆਪਣਾ ਉੱਧਰ।
ਇਹਦੇ ਬਾਅਦ ਹੀ ਹੁਣ ਬਸ ਇਹਦੇ ਤੇ ਆਪਾਂ ਨੇ ਹੀ ਕਰਨਾ ਹੀ ਬਸ ਰੰਗ ਹੋਊਗਾ, ਫਿਰ ਸਾਫ ਸਫਾਈ ਕਰਕੇ ਫਿਰ ਰੰਗ ਦੇ ਕੋਟ ਵੱਜਣਗੇ। ਉਹਦੇ ਬਾਅਦ ਫਿਰ ਟਾਈਲਾਂ ਦਾ ਕੰਮ ਸ਼ੁਰੂ ਹੋ ਜਾਣਾ ਆ ਥੱਲੇ ਵਾਲਾ। ਠੀਕ ਆ ਜੀ। ਆ ਡਾਊਨ ਸੀਲਿੰਗ ਨੂੰ ਰੰਗ ਵੱਖਰਾ ਹੋਊਗਾ, ਇਹਨੂੰ ਆਪਣਾ ਦੇਖਦੇ ਹੀ ਰੰਗ ਰੁੰਗ ਸਿਲੈਕਟ ਕਰਦੇ ਆ। ਬਸ ਹੁਣ ਆਪਣਾ ਜਾਣੀ ਕੰਮ ਸ਼ੁਰੂ ਹੋ ਗਿਆ ਜੀ। ਹੁਣ ਹੁਣ ਤੁਹਾਨੂੰ ਜਿਹੜੀਆਂ ਵੀਡੀਓ ਜੀ ਉਹ ਆਪਣੀਆਂ ਆਉਣਗੀਆਂ, ਇੱਕ ਦੋ ਦਿਨ ਛੱਡ ਛੱਡ ਕੇ ਵੀਡੀਓ ਆਪਾਂ ਪਾ ਦੇ ਕਰਾਂਗੇ। ਜਿਵੇਂ ਟਾਈਲਾਂ ਟੂਲਾਂ ਲੱਗਣੀਆਂ, ਟਾਈਲਾਂ ਉੱਦਾਂ ਰੰਗ ਵੀ ਆਪਾਂ ਆਹ ਗਰੀਜੋ ਜਿਵੇਂ ਆਪਣੇ ਇਹਦੇ ਵਿੱਚ ਤੇ ਸਿਲੈਕਟ ਕਰ ਲਾਂਗੇ ਜਿਹੜਾ ਡਾਊਨ ਸੀਲਿੰਗ ਨੂੰ ਹੋਣਾ। ਫਿਰ ਲਾਈਟਾਂ ਲੂਟਾਂ ਦਾ ਕੰਮ ਆਈ ਸਾਰਾ, ਫਿਰ ਉਹਦੇ ਹਿਸਾਬ ਨਾਲ ਹੀ ਆਪਾਂ ਤੁਹਾਨੂੰ ਇੱਦਾਂ ਗਾਹਾਂ ਗਾਹਾਂ ਵੀਡੀਓ ਬਣਾਈ ਜਾਣੀ ਆ ਜੀ। ਬਸ ਕੰਮ ਰੁਕਣੇ ਕਰਕੇ ਵੀਡੀਓ ਆਪਣੀਆਂ ਰੁਕ ਗਈਆਂ ਤੀਆਂ, ਹੁਣ ਕੰਮ ਸ਼ੁਰੂ ਹੋ ਗਿਆ, ਵੀਡੀਓ ਆਪਾਂ ਨੇ ਪਾਉਣੀਆਂ ਸ਼ੁਰੂ ਕਰ ਦੇਣੀ ਆ। ਅਤੇ ਜਿਹੜੀਆਂ ਪੁਰਾਣਾ ਹੀ ਆਪਣਾ ਵੀਡੀਓ ਹੁਣ ਆਪਾਂ ਅਟੈਚ ਕਰ ਦਾਂਗੇ ਤੁਹਾਨੂੰ, ਇਹਦੇ 'ਚ ਦੇਖ ਲਿਓ ਜੀ ਕਿਆ ਕੁਛ ਕਰਿਆ, ਕਿਵੇਂ ਕਿਵੇਂ ਕਰਿਆ। ਅਤੇ ਠੀਕ ਆ ਜੀ, ਫਿਰ ਤੁਸੀਂ ਦੇਖੋ, ਇੰਜੋਏ ਕਰੋ, ਅਤੇ ਉਹਦੇ ਬਾਅਦ ਫਿਰ ਤੁਹਾਨੂੰ ਮਿਲਦੇ ਆ ਜੀ ਆਪਾਂ ਅਗਲੇ ਕੰਮਾਂ 'ਚ। ਐ ਜੀ ਅੱਜ ਦਿਨ ਹੋ ਗਿਆ ਐਤਵਾਰ। ਆ ਬਾਹਰ ਦੇਖੋ, ਇੱਧਰ ਸੂਰਜ ਨਿਕਲ ਗਿਆ, ਜਾਣੀ ਬਰਫ ਏ ਬਰਫ, ਕੋਰਾ ਦੇਖੋ ਕਿੰਨਾ, ਗੱਡੀਆਂ ਦੀਆਂ ਛੱਤਾਂ ਭਰਿਆ ਪਿਆ, ਇੰਨੀ ਜ਼ਿਆਦਾ ਠੰਡ ਹੋਈ ਪਈ ਆ। ਹੁਣ ਇੱਕ ਆਪਾਂ ਨੇ ਪ੍ਰੋਜੈਕਟ ਲਿਆਂਦਾ ਆ, ਮੂਹਰੇ ਦਾ ਸੀਸੇ 'ਤੇ ਖੁਰ ਚੱਲੀ ਆ। ਉਰੇ ਇੱਕ ਸਪਰੇਆਂ ਮਿਲਦੀਆਂ, ਜਿਹੜੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਆ ਉਰੇ ਆਹ ਵਾਲੀਆਂ ਸਪਰੇਆਂ ਮਿਲਦੀਆਂ ਮਾਰਕੀਟਾਂ ਦੇ ਵਿੱਚ। ਜਿਵੇਂ ਜੇ ਇੱਦਾਂ ਗੱਡੀਆਂ 'ਤੇ ਬਰਫ਼ ਜੰਮ ਜਾਵੇ ਤਾਂ ਤੁਸੀਂ ਆਹ ਸਪਰੇਅ ਮਾਰ ਸਕਦੇ ਆ। ਇਹਦੀ ਢਾਈ ਕੁ ਯੂਰੋ ਕੀਮਤ ਹੈ ਇਹਦੀ ਸਪਰੇਅ ਦੀ। ਜਿਵੇਂ ਹੁਣ ਬਰਫ਼ ਜੰਮੀ ਹੋਈ ਆ ਤਾਂ ਸੀਸਿਆਂ 'ਤੇ ਮਾਰ ਕੇ, ਇਹਦੇ 'ਚ ਅਲਕੋਹਲ ਟਾਈਪ ਜਿਹੀ ਆ, ਐ ਸੀਸਿਆਂ 'ਤੇ ਮਾਰੋ ਇਹਨੂੰ, ਇੱਕ ਸੈਕਿੰਡ 'ਚ ਸੀਸੇ ਸਾਫ਼। ਲੈ ਦੇਖੋ ਜੀ ਗੱਲ, ਇਹ ਸੀਸੇ 'ਤੇ ਮਾਰ ਦਿਓ। ਤੇ ਮੂਹਰੇ ਤਾਂ ਹੁਣ ਚਲੋ ਸੀਸੇ ਨੇ ਕਰ ਵੀ ਦਿੱਤੀ, ਕਿਉਂਕਿ ਗੱਡੀ ਨੂੰ ਹੋ ਗਈ ਪੰਦਰਾਂ ਮਿੰਟ ਸਟਾਰਟ। ਆ ਇੱਦਾਂ ਮਾਰ ਕੇ ਸਕਿੰਟਾਂ ਦੇ ਵਿੱਚ ਆਹ ਦੇਖੋ ਜੀ, ਇਹਨੇ ਆਹ ਵਾਲੀ ਸਪਰੇਅ ਆ। ਲੈ ਜੀ, ਆਹ ਦੇਖੋ, ਇੱਕ ਸਕਿੰਟ ਲਾਇਆ ਬਸ, ਸਪਰੇਅ ਮਾਰਦੀ ਸਾਰ ਸਾਫ਼ ਕਰਤਾ। ਲੈ ਜੀ, ਕੰਧ ਦਾ ਚੱਲਦਾ ਜੀ ਹੁਣ ਕੰਮ ਆਪਣਾ ਅੱਜ। ਆ ਸੋਨੂੰ ਨੇ ਇੱਧਰ ਆਹ ਲਪਾਈ ਕਰਤੀ ਆ, ਉੱਪਰ ਉੱਪਰ ਇੱਟ ਲਾਤੀ ਆਪਾਂ ਨੇ ਇੱਕ, ਜਿਵੇਂ ਕੱਲ ਮਾਲ ਭਰਿਆ ਤਾਂ ਇਹਦੇ 'ਚ ਤੁਸੀਂ ਦੇਖਿਆ ਹੀ ਆ ਕੱਲ ਦੀ ਵੀਡੀਓ ਦੇ ਵਿੱਚ। ਆਹ ਮੁੜ ਕੇ ਲਪਾਈ ਕਰਤੀ ਇਹਨੂੰ, ਬਸ ਜਾਲੀ ਲਾ ਕੇ ਹੁਣ ਗਾਹਾਂ ਇੱਕ ਇਹਦੇ ਤੇ ਫੇਰ ਪੱਟੀ ਜੀ ਵੱਜੂਗੀ। ਇਹਦੇ 'ਚ ਹੁਣ ਆਪਾਂ ਨੇ ਮਾਲ ਭਰਨਾ ਜੀ ਤੇ ਸਰੀਆ ਪਾਉਣਾ। ਆਹ ਸਿਰੇ ਤੱਕ ਹੋ ਗਈ। ਆਪਾਂ ਜਿਹੜੀ ਇੰਨੀ ਕੁ ਹਾਈਟ ਰੱਖੀ ਆ ਜੀ ਕੰਧ ਆਪਣੀ ਵੀ, ਬਸ ਇੱਧਰ ਇੱਕ ਸੇਫਟੀ ਜੀ ਲਈ ਆ।
ਤੇ ਬਾਕੀ ਹੁਣ ਜੀ ਇੱਧਰ ਤੁਹਾਨੂੰ ਆਹ ਕਰਨ ਲੱਗਿਆ ਤਾਂ ਜਿਹੜੀਆਂ ਟਾਈਲਾਂ ਸੈੱਟ ਮੈਟ ਜੀਆਂ ਕਰਨੀਆਂ ਆਹ ਵਾਲਾ। ਤੇ ਬਾਕੀ ਇੱਕ ਲੋਟਰੀ, ਜਿਹੜੀ ਲੋਟਰੀ ਦੀ ਗੱਲ ਆਈ, ਉਹ ਆਪਣੀ ਇੱਧਰ ਪੰਪ ਨਿਕਲਿਆ ਆ। ਆਪਣਾ ਸਮਰਸੀਬਲ ਹੁੰਦੇ ਆ ਜਿਹੜੇ, ਦੋ ਸਾਲਾਂ ਬਾਅਦ ਆਹ ਇੱਥੇ ਪੰਪ ਇੱਟਾਂ ਉੱਟਾਂ ਪੱਟੀਆਂ ਜੀ ਆਪਾਂ ਨੇ ਇਹ ਇੱਥੇ। ਫਿਰ ਆਹ ਥੱਲੇ ਪੈਪ ਨਿਕਲਿਆ ਉਰੇ। ਜਿਹੜਾ ਪਾਣੀ ਹੁੰਦਾ ਜੀ ਆਪਣਾ, ਬਸ ਨੌ ਕੁ ਮੀਟਰ ਪਰ ਪਾਣੀ ਆ, ਵੀ ਜ਼ਿਆਦਾ ਡੂੰਘਾ ਨਹੀਂ ਹੈਗਾ ਉਰੇ ਪਾਣੀ। ਤੇ ਮੋਟਰਾਂ ਰੱਖ ਹੁੰਦੀਆਂ ਉੱਪਰਲੇ ਪਾਸੇ, ਜਿਵੇਂ ਆਪਣੇ ਬੇਟ ਦੇ ਵਿੱਚ ਪੱਖੇ ਹੁੰਦੇ ਆ ਉਵੇਂ ਉਰੇ ਬਸ ਲਿਆ ਕੇ ਮੋਟਰ ਰੱਖਣੀ ਆ ਜੀ ਹੁਣ। ਤੇ ਖਰਚਾ ਖੁਰਚਾ ਹੈ ਹੁੰਦਾ ਹੀ ਯਾਨੀ ਪੰਪਾਂ ਦਾ, ਪਰਮਿਸ਼ਨ ਪਰਮੂਸ਼ਨ ਵਗੈਰਾ ਲੈਣੀ ਪੈਂਦੀ ਆ। ਇੱਧਰ ਹੁਣ ਇੱਟਾਂ ਉੱਟਾਂ ਲਾਉਣੀਆਂ ਤੀਆਂ, ਤਾਂ ਕਰਕੇ ਆਪਾਂ ਨੇ ਪੱਟਿਆ ਦਾ ਵੀ ਦੇਖ ਲਈਏ, ਥੋੜ੍ਹਾ ਜਿਹਾ ਸ਼ੱਕ ਜਿਹਾ ਹੈਗਾ ਤਾਂ ਪਹਿਲਾਂ ਹੀ ਜਿਹੜੇ ਆਹ ਪੈਪ ਪੂਪ ਜਿਹੇ ਹੁੰਦੇ ਆ ਜੀ, ਆਹ ਆਪਣੇ ਇੰਡੀਆ ਹੁੰਦੇ ਆ ਨਾ ਇੱਦਾਂ ਸਮਰਸੀਬਲਾਂ ਨੂੰ ਜਿਹੜੀਆਂ ਘਰ ਹੁੰਦੀਆਂ, ਵੀ ਸ਼ਾਇਦ ਪੈਂਪ ਪੰਪ ਦੀ ਉਹ ਪੈਪ ਆ ਇਹ। ਉਹਦੇ ਕਰਕੇ ਫਿਰ ਇਹ ਜਦ ਦੇਖਿਆ ਪੱਟ ਪੁੱਟ ਕੇ ਸਾਰਾ ਵਿਹੜਾ, ਆਹ ਤਾਂ ਹੁਣ ਰੱਖੇ ਆ, ਇਹ ਇੱਟਾਂ ਲੱਗੀਆਂ ਹੋਈਆਂ ਦੀਆਂ, ਇੱਟਾਂ ਦੇ ਥੱਲੇ ਨਿਕਲੇ ਆ ਇਹ ਪੈਪ। ਫਿਰ ਹੁਣ ਮੋਟਰ ਮੋਟਰ ਲਿਆ ਕੇ ਫਿੱਟ ਕਰੂੰਗੇ, ਉਹ ਫਿਰ ਦਿਖਾਵਾਂਗੇ ਜੀ ਤੁਹਾਨੂੰ ਨਾਲ ਦੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲਾ ਰਹੇ ਹਾਂ ਜੀ ਆਪਾਂ ਇੱਥੇ ਮੂਹਰੇ ਛੱਤ ਦੇ ਥੱਲੇ ਕਪੋਤੋ, ਕਿਉਂਕਿ ਇਹ ਆਪਣਾ ਉੱਪਰ ਰਹਿ ਗਿਆ ਤਾਂ ਜੀ ਇੰਨਾ ਕੁ ਫਰਕ ਜਿਹੜਾ ਆਹ ਦੇਖਦੇ ਆ ਉੱਪਰ ਲੈਂਟਰ ਆ, ਤੇ ਹੁਣ ਇਹ ਇਹਦੇ ਨਾਲ ਕਪੋਤੋ ਨਾਲ ਇੱਕ ਬਰਾਬਰ ਦਿਖਣ ਲੱਗ ਜਾਣਾ ਸਾਰਾ। ਕਿ ਆਪਾਂ ਨੇ ਮੁੜ ਕੇ ਜਾਲੀ ਮਾਰਨੀ ਆ। ਮਿਸਤਰੀ ਸਾਹਿਬ ਲੱਗੇ ਹੋਏ ਆ ਇੱਧਰ ਬਸ। ਤੇ ਬਾਕੀ ਤੁਸੀਂ ਦੇਖੀ ਜਾਓ ਹਜੇ ਕੰਮ ਚੱਲਦਾ। ਇੱਧਰ ਕੰਧ ਇੱਧਰ ਕੰਧ ਕੁੰਧ ਵਾਲਾ ਆਪਣਾ ਕੰਮ ਹੋ ਗਿਆ ਤਾ। ਇੱਧਰ ਆਪਣੀ ਲਪਾਈ ਲਪੂਈ ਰਹਿੰਦੀ ਆ। ਆ ਪਰਲੇ ਪਾਸੇ ਮਾੜਾ ਮੋਟਾ ਉੱਪਰ ਮਾਲ ਜਿਹਾ ਪੈਣਾ। ਇੱਧਰ ਆ ਹੋ ਗਿਆ ਜੀ ਸਾਰਾ। ਬਾਕੀ ਹੁਣ ਆਪਣੇ ਇੰਡੀਆ ਦੇ ਬੰਦੇ ਆਉਣੇ ਵਾਲੇ ਆ, ਮੁੜ ਕੇ ਕੰਮ ਸ਼ੁਰੂ ਹੋ ਜਾਣਾ ਜੀ ਅੰਦਰ ਟੈਲਾਂ ਟੂਲਾਂ ਦਾ।
ਚਲੋ।
ਹਾਂ, ਮੇਰਾ
ਚਲੋ।
ਠੀਕ ਹੈ, ਹੁਣ ਦੇਖ ਲੈ ਤੂੰ ਪਹਿਲਾਂ ਕਿਹੜਾ
ਆ ਕੀ ਰਹਾ ਹੈ?
ਆ ਖੋਲ ਇੱਥੋਂ।
ਆ ਮਾਮੂ
ਆ ਵੀ ਤੇਰੇ ਹੀ ਆ। ਉੱਪਰੋਂ ਖੋਲੀ ਪਹਿਲਾਂ।
ਦੇਖ ਕੇ ਸਾਹਿਬ ਹਲਾ ਨਾ ਵੀਡੀਓ।
ਨਾ ਯਾ ਯਾ ਹੋਰ। ਆ ਕੀ ਆ?
ਜਿਹੜੀ ਚੀਜ਼ ਉਹ ਵਰਤਦਾ ਉਹੀ ਲੈ ਕੇ ਆਏਗਾ।
ਹੋਰ।
ਹੋਰ ਆਹ ਤਾਂ ਵਧੀਆ ਗਿਫਟ ਲੈ ਕੇ ਆਇਆ।
ਆ ਲੈ
ਵਧੀਆ ਏ।
ਆ ਲੈ ਕੇ
ਪੈਸਾ ਪੈਸਾ ਹੁੰਦਾ ਵੇ।
ਆ ਤੇਰਾ ਫੇਵਰਟ ਚੀਜ਼
ਮੇਰੇ ਕੋਲ ਵੀ।
ਓਏ।
ਐਮੀ ਕੋਲ ਵੀ ਆ ਗਿਫਟ, ਐਮੀ ਵਾਲਾ ਗਿਫਟ ਐਮੀ ਕੋਲ ਵੀ। ਬਟ ਇੰਨੀ ਮਿਹਨਤ ਲੱਗਣੀ ਇਹਨੂੰ ਬਣਾਉਣ ਵਾਸਤੇ।
ਹਾਂ।
ਹਜੇ ਨਾ ਖੋਲੀ, ਹਜੇ ਦੇ ਰੱਖ ਜਾਂ ਨਵੇਂ ਘਰ ਜਾਊਂਗਾ ਥੱਲੇ ਫੇਰ ਬਣਾ ਕੇ ਲਾਈ।
ਗ੍ਰਾਸੀਆ ਮਾਮੂ ਜੀ।
ਜਦੇਕ ਮੰਮੀ ਸਾਰੇ।
ਲੈ ਕੇ ਆਈ ਆ।
ਹਾਂ,
ਆ ਤਾਂ
ਆ ਮੈਨੂੰ ਵਧੀਆ ਪਸੰਦ ਲੱਗਿਆ।
ਉਹ ਵੀ ਸੋਹਣਾ ਏ ਆ ਕੀ ਸੀਟ ਵਾਲਾ, ਗੱਡੀ ਇੰਨੀ ਸੋਹਣੀ ਸੀਟ ਵਾਲੀ।
ਕਿਵੇਂ ਇਹ
ਆ ਤੂੰ ਮੰਗੀ ਸੀ ਨਾ ਆਹ, ਮੈਨੂੰ ਆ ਚਾਹੀਦੀ ਆ।
ਹਾਂ।
ਕਾ ਕੀ ਆ?
ਆਹ ਖੋਲ, ਇਹ ਚ ਵੀ ਹੈਗਾ।
ਆਹਾ, ਤੂੰ ਇਹ ਇਹਦੇ ਫੇਵਰੇਟ।
ਆ ਤਾਂ ਇਹਨੇ ਕਿਹਾ ਤਾਂ ਮੰਮੀ ਮੈਨੂੰ ਆਹੀ ਜਿਹੀ ਲਈ।
ਆ ਇਹਦਾ ਫੇਵਰੇਟ ਚੀਜ਼ ਆ। ਆ
ਓਏ ਬਟਾ ਲੱਗ ਗਿਆ ਕਾ ਕੀ ਆ?
ਆ ਲੋ ਲੋ ਆਪਣਾ ਗਿਫਟ।
ਇਹਨੂੰ ਇੱਕ ਇੱਕ ਕਰਕੇ ਖੋਲੀ।
ਓਏ
ਪਹਿਲਾਂ ਕੀ ਆਊਗਾ?
ਫੜੇ
ਉਹ
ਨਹੀਂ, ਠੀਕ ਹੈ, ਤਾਂ ਟੀ ਸ਼ਰਟ।
ਇਹਦੇ ਨਾਲ ਤੈਨੂੰ
ਥੱਲੇ ਦੇਖਿਆ।
ਲੈ ਕਿੱਧਰ ਦੇਖ
ਪੱਗ ਨੀਚੇ ਤੇਰੀ ਪੱਗ।
ਖੜ ਜਾ, ਖੜ ਜਾ, ਖੜ ਜਾ, ਧਿਆਨ ਨਾਲ।
ਇੱਧਰ।
ਆ ਕੀ ਆ ਲਾ?
ਆਹ ਤੈਂ ਮੇਰੇ ਤੋਂ ਮੰਗਿਆ ਸੀ, ਮਾਮੀ ਮੈਨੂੰ ਚਾਹੀਦਾ ਐਡੀਡਾਸ ਵਾਲਾ।
ਆ ਕੀ ਆ ਇਹ? ਮੈਂ ਮੇਰੇ ਕੋਲ ਘਰ ਚਲਾ ਹੈ।
ਜਿਹੋ ਜਿਹਾ ਪਾਇਆ ਹੋਇਆ ਇਦਾਂ ਦਾ ਸੇਮ ਟੂ ਸੇਮ ਉਹ ਐਡੀਡਾਸ ਦਾ ਲੈ ਕੇ ਆਇਆ।
ਐਡੀਡਾਸ ਕਾ ਮੇਰੇ
ਓਏ ਵਧੀਆ ਲੱਗਦਾ।
ਕਿੱਟ ਨਾਲ ਆ।
ਹੂੰ।
ਦੇਖੀ ਕਿੰਨੀ ਨਿਆਣੀ
ਲੈ ਦੇਖੀ ਦੇ
ਮੈਂ ਦਿਖ ਰਿਹਾ।
ਆ ਗਿਆ।
ਦੇ
ਆ ਤੇਰੀ ਸ਼ਰਟ ਨਾਲ ਜੀਨ ਆ ਪੱਗ।
ਠੀਕ ਆ।
ਹਾਂ, ਹੁਣ ਤੁਹਾਡਾ ਹੀ ਮੁੰਡਾ
ਉਹ ਮਾਮੀ ਉਹਨਾਂ ਦਾ ਗਿਫਟ ਹੁਣ ਤੂੰ ਦੇਣਾ ਹੈ ਮਾਮੀ ਉਹਨਾਂ ਨੂੰ।
ਨਹੀਂ
ਹਾਂ, ਅੱਛਾ,
ਤੁਹਾਡਾ ਕੀ?
ਆ ਵੀ ਤੁਹਾਡਾ।
ਹੈ ਫੇਵਰੇਟ।
ਸਾਡਾ ਗਿਫਟ ਕੋਈ ਨਹੀਂ। ਮੈਂ ਪੀਸੇ ਬਣਾ ਕੇ ਖਿਲਾ ਤੇ, ਮੈਂ ਤੈਨੂੰ ਪੀਸੇ ਬਣਾ ਕੇ ਖਿਲਾ ਤੇ।
ਠੀਕ ਆ ਨਾ? ਹਾਂ, ਸਹੀ ਹੈ।
ਨਾ ਨਾ, ਉਹ ਉਹ ਉਹਨਾਂ ਦਾ ਚਾਹੀਦਾ।
ਆ ਲਾ ਲਈ, ਆ ਵੀ ਲਾ ਕੇ ਦਿਖਾ ਦੀ।
ਹੂੰ।
ਆ ਵੀ ਲਾ ਕੇ ਦਿਖਾਉਣੀ ਆ। ਹਾਂ ਬਈ, ਆ ਜੈ ਤੇਗ ਵਾਲੀ ਵੀ ਲਾ ਕੇ ਦਿਖਾਉਣੀ ਪੈਣੀ ਕਹਿੰਦੇ।
ਇੱਕ ਆ ਬੱਗ। ਉਹ ਦੇਖ,
ਚੱਲ ਭਾਈ, ਕੇਕ ਪਾ ਆਪਣੇ, ਕੋਈ
ਓਏ।
ਆ ਤੁਹਾਡਾ ਗਿਫਟ।
ਨਹੀਂ, ਚੱਕ ਕੇ ਤੂੰ ਆਪੇ ਫੜਾ ਦੇ।
ਜੈ ਤੇਗ ਦਾ।
ਇੱਕ ਆ ਜਾ ਦੇਖ। ਆ ਤੁਹਾਡਾ।
ਆ ਕਿਹਨੇ ਦਿੱਤੇ
ਉਹ
ਹਾਂ
ਤੈਨੂੰ?
ਗੁੱਡੂ, ਉਹ ਗੁੱਡੂ।
ਇਹ ਜਾਇ ਟੇਕਦਾ।
ਹਾਂ, ਮੱਛੀ ਦਾ।
ਜੈ ਤੇਗ।